ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਕੋਟੀਆਂ ਦੀ ਵੀਡੀਓ। ਕੋਟੀਆਂ ਦੀ ਵੀਡੀਓ ਦੀ ਇੰਨੀ ਕੁ ਡਿਮਾਂਡ ਆ ਰਹੀ ਹੈ ਕਿ ਤੁਸੀਂ ਹੋਰ ਕੋਟੀਆਂ ਲੈ ਕੇ ਆਓ, ਠੀਕ ਹੈ, ਕੋਟੀਆਂ ਦੀ ਹੋਰ ਵੀਡੀਓ ਲੈ ਕੇ ਆਓ। ਬਟ ਪ੍ਰੋਬਲਮ ਇਹ ਹੈ ਕਿ ਹੁਣ ਸੀਜ਼ਨ ਆਪਣਾ ਹਨਾ ਨਿਕਲ ਗਿਆ, ਇਸ ਕਰਕੇ ਆਪਾਂ ਹੋਰ ਨਿਊ ਸਟਾਕ ਨਹੀਂ ਲਿਆ ਸਕਦੇ, ਠੀਕ ਹੈ। ਜਿਹੜਾ ਮੇਰੇ ਕੋਲ ਸਟਾਕ ਪਿਆ ਹੋਇਆ ਹੈ, ਵੀਡੀਓ ਦੇ ਵਿੱਚੋਂ ਕਾਫੀ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਕੁਝ ਭੈਣ ਭਰਾ ਰਖਵਾ ਲੈਂਦੇ ਨੇ ਪੀਸ ਕੇ ਸਾਡਾ ਰੱਖ ਲਓ ਹੋਲਡ ਤੇ ਇੱਕ ਦਿਨ ਦੋ ਦਿਨ, ਉਸ ਤੋਂ ਬਾਅਦ ਉਹ ਕੋਈ ਹਨਾ ਦੱਸ ਦੇਣੀ ਆ। ਉਹਦੇ ਚੱਕਰ 'ਚ ਦੂਸਰੇ ਕਸਟਮਰ ਵੀ ਖਰਾਬ ਹੁੰਦੇ ਨੇ ਜਿਨ੍ਹਾਂ ਨੇ ਇੱਕ ਚੀਜ਼ ਲੈਣੀ ਹੁੰਦੀ ਆ, ਓਕੇ। ਤੇ ਉਹ ਉਸ ਤਰੀਕੇ ਨਾਲ ਸਾਡੇ ਕੋਲ ਉਹ ਸਮਾਨ ਬਚ ਜਾਂਦਾ ਹੈ, ਠੀਕ ਹੈ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਉਹਨਾਂ ਕੋਟੀਆਂ ਦੀ ਹੀ ਫਿਰ ਵੀਡੀਓ ਲੈ ਕੇ ਆਏ। ਅੱਜ ਆਪਾਂ ਸਾਰੀਆਂ ਹੀ ਘੱਟ ਰੇਂਜ ਵਾਲੀਆਂ ਤੇ ਵੱਧ ਰੇਂਜ ਵਾਲੀਆਂ ਇੱਕ ਹੀ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਪੀਸ ਆਪਣੇ ਕੋਲ ਥੋੜੇ ਹੀ ਰਹਿ ਗਏ ਨੇ। ਤੇ ਚਲੋ ਦੇਖਦੇ ਹਾਂ ਕੋਟੀਆਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਲਾਈਟ weight ਵਾਲੀਆਂ ਕੋਟੀਆਂ, ਜਿਹੜੇ ਕਿ ਆਪਣੇ ਕੋਲ ਦੋ ਪੀਸ ਹੀ ਬਚੇ ਹੋਏ ਆ, ਠੀਕ ਹੈ। ਇਹ ਇੱਕ ਤੇ ਹੈਗਾ ਦੋ ਸੌ ਵਾਲਾ, ਮਤਲਬ ਵਿਦ ਸ਼ਿਪਿੰਗ। ਤੁਸੀਂ ਜੇ ਵੀਡੀਓ ਪਹਿਲੇ ਦੇਖੀ ਹੋਏਗੀ ਤੁਹਾਨੂੰ ਪਤਾ ਹੋਏਗਾ, ਦੋ ਸੌ 'ਚ ਤੁਹਾਨੂੰ ਕੋਟੀ ਮਿਲ ਜਾਏਗੀ, ਯਾਨੀ ਕਿ ਇੱਕ ਸੌ ਪੰਜਾਹ ਦੀ ਤੁਹਾਨੂੰ ਕੋਟੀ ਪਏਗੀ, ਪੰਜਾਹ ਰੁਪਏ ਸ਼ਿਪਿੰਗ ਤੇ ਲੱਗੇਗੀ ਲੱਗੇਗੀ ਸ਼ਿਪਿੰਗ ਫ੍ਰੀ ਸਮਝ ਲਓ ਜਾਂ ਕਿਵੇਂ ਸਮਝ ਲਓ। ਦੋ ਸੌ ਇਹ ਵਾਲੀ ਕੋਟੀ ਦਾ ਲੱਗੇਗਾ ਜੀ ਪ੍ਰਾਈਸ, ਠੀਕ ਹੈ, ਇਹ ਵਾਲੀ ਦਾ, ਠੀਕ ਹੈ। ਇੱਕੋ ਹੀ ਕਲਰ ਰਹਿ ਗਿਆ ਇਹਦੇ ਵਿੱਚ, ਕਾਫੀ ਪੀਸ ਸੀ ਆਪਣੇ ਕੋਲ, ਜਿਨ੍ਹਾਂ ਨੇ ਵੀਡੀਓ ਦੇਖੀ ਹੈ ਉਹਨਾਂ ਨੂੰ ਪਤਾ ਹੋਵੇਗਾ ਕਿ ਆਪਣੇ ਕੋਲ ਕਿੰਨੇ ਪੀਸ ਪਏ ਸੀਗੇ ਇਹਦੇ ਨਾਲ ਦੇ। ਇੱਕੋ ਹੀ ਪੀਸ ਆ। ਤੇ ਫਟਾਫਟ ਤੁਸੀਂ ਵੀਡੀਓ ਦੇਖਦੇ ਸਾਰ ਆਰਡਰ ਕਰ ਦਿਆ ਕਰੋ ਤੇ ਆਰਡਰ ਕਨਫਰਮ ਕਰਾਇਆ ਕਰੋ, ਠੀਕ ਹੈ। ਔਰ ਦੂਸਰਾ ਪੀਸ ਇਹ ਵਾਲਾ ਰਹਿ ਗਿਆ ਦੋ ਸੌ ਪੰਜਾਹ ਪ੍ਰਾਈਸ ਦਾ, ਓਕੇ। ਇਹ ਦੋ ਸੌ ਪੰਜਾਹ ਪ੍ਰਾਈਸ ਦਾ। ਪ੍ਰਾਈਸ ਨੋਟ ਕਰਿਆ ਕਰੋ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਅੱਜ ਵਾਲੀ ਵੀਡੀਓ ਦੇ ਵਿੱਚ ਫਿਰ ਮਿਕਸ ਅਪ ਜਿਹਾ ਹੋ ਜਾਣਾ ਸਾਰੇ ਪ੍ਰਾਈਸ ਦੀਆਂ ਕੋਟੀਆਂ ਤੇ ਸਾਰੇ ਜਿੰਨੇ ਪੀਸ ਮੇਰੇ ਕੋਲ ਹੈਗੇ ਆ ਮੈਂ ਉਹ ਸਾਰੇ ਤੁਹਾਨੂੰ ਦਿਖਾ ਰਹੀ ਹਾਂ ਇੱਕੇ ਵੀਡੀਓ ਦੇ ਵਿੱਚ, ਠੀਕ ਹੈ। ਦਸ ਪੰਦਰਾਂ ਪੀਸ ਹੋਣਗੇ ਬਸ, ਤੇ ਆਰਾਮ ਨਾਲ ਵੀਡੀਓ ਨੂੰ ਧਿਆਨ ਨਾਲ ਦੇਖਣਾ। ਐਲੋ ਜੀ, ਢਾਈ ਸੌ ਰੁਪਿਆ ਇਹ ਵਾਲੀ ਕੋਟੀ। ਦੋ ਲਾਈਟ ਲਾਈਟ weight 'ਚ ਆਪਣੇ ਕੋਲ ਸਿਰਫ ਦੋ ਹੀ ਪੀਸ ਬਚੇ ਨੇ। ਤੇ ਨੈਕਸਟ ਹੁਣ ਤੁਹਾਨੂੰ ਦਿਖਾਣੇ ਆਪਾਂ ਢਾਈ ਸੌ ਵਾਲੀ। ਇਹਨਾਂ ਦੀ ਆਪਾਂ ਇੱਕੋ ਹੀ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ, ਠੀਕ ਹੈ। ਆਲੋ ਸਕਿਨ ਕਲਰ ਆ ਗਿਆ, ਸਾਈਜ਼ ਆ ਗਿਆ ਜੀ ਐਕਸਲ ਕ ਸਾਈਜ਼ ਨੂੰ ਆ ਜਾਏਗੀ, ਬਾਕੀ ਸਟ੍ਰੈਚੇਬਲ ਕਾਫੀ ਆ, ਡਬਲ ਐਕਸਲ ਤੱਕ ਵੀ ਆ ਹੀ ਜਾਏਗੀ। ਦੇਖੋ ਜੀ, ਠੀਕ ਹੈ, ਕਲਰ ਬਹੁਤ ਪਿਆਰਾ ਹੈ ਆਂਟੀਆਂ ਵਾਸਤੇ, ਤੇ ਫਟਾਫਟ ਆਰਡਰ ਕਰੀ ਜਾਓ। ਸਿਰਫ ਤੇ ਸਿਰਫ ਢਾਈ ਸੌ ਰੁਪਏ ਚ, ਢਾਈ ਸੌ ਰੁਪਏ ਚ ਮਤਲਬ ਤੁਹਾਡੇ ਘਰ ਪਹੁੰਚ ਜਾਏਗੀ ਜੀ, ਠੀਕ ਹੈ। ਹਲੋ ਨੈਕਸਟ ਆ ਗਿਆ ਜੀ maroon colour, only for two fifty। Price ਤੁਹਾਨੂੰ ਸੁਣਨੇ ਪੈਣਗੇ ਧਿਆਨ ਨਾਲ, ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਪ੍ਰਾਈਸ ਆਉਣਗੇ, ਠੀਕ ਹੈ। Only for two fifty, maroon colour। ਨੇੜੇ ਤੋਂ ਦਿਖਾ ਦੇਣੀ ਹੈ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਏਗੀ ਇਹਦੇ ਵਿੱਚ। ਅਗਲਾ ਕਲਰ ਆ ਗਿਆ ਵਾਈਨ ਕਲਰ, ਠੀਕ ਹੈ। ਇਹਨਾਂ ਦੇ ਇੰਨੇ ਕੁ ਮੈਸੇਜ ਆਏ ਸੀ, ਪਰ ਇਹ ਕਿਸੇ ਦੇ ਹੋਲਡ ਰਖਵਾਉਣ ਦੇ ਨਾਲ ਹੀ ਇਹ ਪੀਸ ਮੇਰੇ ਰਹਿ ਗਏ ਨੇ। ਔਰ ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਵੀ ਹੋ ਜਾਂਦਾ ਕਦੀ ਵਾਰੀ ਤੇ ਕਿਸੇ ਵੇਲੇ ਨਹੀਂ ਮੂਡ ਬਣਦਾ। ਬਟ ਮੇਰੇ ਕਸਟਮਰ ਜਿਹੜੇ ਇਹਨਾਂ ਨੂੰ ਮੰਗ ਰਹੇ ਸੀ, ਇਹਨਾਂ ਦੇ ਮੈਸੇਜ ਆ ਰਹੇ ਸੀ, ਉਹ ਇਹਨਾਂ ਨੂੰ ਲੈ ਸਕਦੇ ਆ, ਠੀਕ ਹੈ। ਇਸੇ ਕਰਕੇ ਮੈਂ ਦੁਬਾਰਾ ਵੀਡੀਓ ਬਣਾ ਰਹੀ ਹਾਂ। ਵਾਈਨ ਕਲਰ, ਦੋ ਸੌ ਪੰਜਾਹ ਪ੍ਰਾਈਸ। ਗਾਜਰੀ ਕਲਰ, ਗਲਾ ਬਹੁਤ ਪਿਆਰਾ ਬਣਿਆ ਹੋਇਆ ਇਹਦਾ, ਠੀਕ ਹੈ। ਔਰ ਦੋ ਸੌ ਪੰਜਾਹ ਆਏਗਾ ਜੀ ਇਹਦਾ ਪ੍ਰਾਈਸ। ਸਿਰਫ ਦੋ ਹੀ ਪੀਸ ਇਹਦੇ ਵਿੱਚ ਬਚੇ ਹੋਏ ਨੇ, ਇੱਕ ਲਾਈਟ ਸ਼ੇਡ ਆ, ਇੱਕ ਡਾਰਕ ਸ਼ੇਡ ਆ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਕਲਰ ਡਿਫਰੈਂਸ ਹੈਗਾ ਔਰ ਢਾਈ ਸੌ ਰੁਪਏ 'ਚ ਮਿਲੇਗੀ ਤੁਹਾਨੂੰ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਕਲਰ ਅਲੱਗ ਆ ਔਰ ਇਹ ਕਲਰ ਅਲੱਗ ਆ, ਠੀਕ ਹੈ। ਇਹਦਾ ਗਲੇ ਦਾ ਵੀ ਥੋੜਾ ਫਰਕ ਆਏਗਾ ਔਰ ਸਾਈਜ਼ ਖੁੱਲੇ ਡੁੱਲੇ ਨੇ, ਠੀਕ ਹੈ। ਕਾਫੀ ਸਟ੍ਰੈਚੇਬਲ ਸਾਈਜ਼ ਨੇ, ਆ ਜਾਏਗਾ ਆਰਾਮ ਦੇ ਨਾਲ, ਠੀਕ ਹੈ। ਥੋੜੀ ਜਿਹੀ ਪ੍ਰੋਬਲਮ ਇਹ ਆਂਦੀ ਹੈ ਰੈਡੀਮੇਡ ਦੇ ਵਿੱਚ, ਮੈਂ ਤੁਹਾਨੂੰ ਦਿਖਾ ਦਿੰਨੀ ਵੇਅਰ ਕਰਕੇ, ਕਿ ਭੈਣ ਭਰਾ ਕਹਿ ਦਿੰਦੇ, ਪੁੱਛਦੇ ਨਹੀਂ, ਸਾਈਜ਼ ਨਹੀਂ ਪੁੱਛਦੇ। ਔਰ ਜੇ ਪੁੱਛਦੇ ਵੀ ਹੈ ਤੇ ਇੱਕ ਦੋ ਭੈਣ ਭਰਾ ਨੇ ਪੁੱਛਿਆ ਬਸ ਮੇਰੇ ਕੋਲ ਸਾਈਜ਼ ਕਿ ਇਹਦਾ ਕੀ ਸਾਈਜ਼ ਹੈ, ਠੀਕ ਹੈ। ਤੇ ਰੈਡੀਮੇਡ ਦਾ ਚੱਕਰ ਥੋੜਾ ਇਹ ਪੈਂਦਾ ਹੈ ਕਿ ਸਾਈਜ਼ ਤੁਹਾਨੂੰ ਅਨਫਿਟ ਆ ਜਾਏਗਾ ਤੇ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੋਏਗੀ। ਤੁਸੀਂ ਪਹਿਲਾਂ ਹੀ ਸਾਈਜ਼ ਕਨਫਰਮ ਕਰਕੇ ਹੀ ਲੈਣਾ। ਦੇਖੋ ਜੀ, ਇਹ ਕਾਫੀ ਖੁੱਲੀ ਡੁੱਲੀ ਹੈ ਮੈਨੂੰ, ਮੇਰਾ ਸਾਈਜ਼ ਐਕਸਲ ਆ ਔਰ ਇਹ ਡਬਲ ਐਕਸਲ ਵਾਲੇ ਨੂੰ ਆ ਜਾਏਗੀ, ਤੁਸੀਂ ਦੇਖ ਸਕਦੇ ਜੇ, ਠੀਕ ਹੈ। ਔਰ ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ ਔਰ ਹਰ ਏਜ ਗਰੁੱਪ ਵਾਲੇ ਨੂੰ। ਇੱਕ ਵਨ ਸਾਈਡ ਪਾਕਟ ਆ ਜੀ, ਠੀਕ ਹੈ। ਇਧਰਲੀ ਸਾਈਡ ਪਾਕਟ ਹੈਗੀ। ਕਾਫੀ ਖੁੱਲਾ ਡੁੱਲਾ ਸਾਈਜ਼ ਆ, ਮੈਨੂੰ ਤਾਂ ਲੱਗਦਾ ਥ੍ਰੀ ਐਕਸਲ ਤੱਕ ਵੀ ਆ ਜਾਏਗੀ, ਕਿਉਂਕਿ ਨੀਚੇ ਮੈਂ ਕੋਟੀ ਵੀ ਵੇਅਰ ਕੀਤੀ ਹੋਈ ਆ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਵੀ ਸੀ ਦੋ ਸੌ ਪੰਜਾਹ ਚ ਤੁਹਾਨੂੰ ਮਿਲੇਗੀ, ਠੀਕ ਹੈ। ਬਹੁਤ ਪਿਆਰਾ ਕਲਰ ਆ ਤੇ ਬਹੁਤ ਪਿਆਰਾ ਸਾਈਜ਼ ਆ ਤੇ ਪਾਇਆ ਹੋਇਆ ਵੀ ਬਹੁਤ ਹੀ ਸੋਹਣਾ ਲੱਗਿਆ, ਠੀਕ ਹੈ। ਨੈਕਸਟ ਆਪਾਂ ਤੁਹਾਨੂੰ ਦਿਖਾਣੇ ਆ ਸਾਢੇ ਚਾਰ ਸੌ ਪ੍ਰਾਈਸ ਵਾਲੀ, ਠੀਕ ਹੈ। ਹੈਲੋ, ਲੌਂਗ ਕੋਟੀ ਹੋਏਗੀ। ਇਹਦੇ ਮੈਨੂੰ ਇੰਨੇ ਕ ਮੈਸੇਜ ਆਏ ਆ ਨਾ, ਬਹੁਤ ਜ਼ਿਆਦਾ ਮੈਸੇਜ ਆਏ ਆ ਵਾਲੀ ਕੋਟੀ ਦੇ, ਠੀਕ ਹੈ। ਤੇ ਪਰ ਹੋਲਡ ਰੱਖਣ ਦੇ ਚੱਕਰ 'ਚ ਇਹ ਪੀਸ ਰਹਿ ਗਿਆ। ਇੰਨਾ ਪਿਆਰਾ ਜਿਹਾ ਪੀਸ ਆ, ਠੀਕ ਹੈ। ਤੇ ਬਹੁਤ ਹੀ ਸੋਹਣਾ ਸਟੱਫ ਵੀ ਇਹਦਾ ਬਹੁਤ ਸੋਹਣਾ, ਪਾਕਟ ਲੱਗੀਆਂ ਹੋਈਆਂ, ਬਟਨ ਬਹੁਤ ਸੋਹਣੇ ਲੱਗੇ ਹੋਏ ਆ, ਠੀਕ ਹੈ। ਹੈਲੋ, ਔਰ ਕੋਟ ਵਾਂਗੂ ਇਹ ਫੀਲ ਹੁੰਦੀ ਹੈ, ਬਹੁਤ ਸੋਹਣੀ ਕੋਟੀ ਹੈ, ਪਾਈ ਦਾ ਵੀ ਲੁੱਕ ਵਧੀਆ ਆਏਗੀ, ਠੀਕ ਹੈ। ਔਰ ਇਹਦਾ ਪ੍ਰਾਈਸ ਲੱਗੇਗਾ ਜੀ ਓਨਲੀ ਫੋਰ ਸਾਢੇ ਚਾਰ ਸੌ, ਠੀਕ ਹੈ। ਸਾਢੇ ਚਾਰ ਸੌ ਚ ਆਪਾਂ ਤੁਹਾਨੂੰ ਦੇ ਰਹੇ ਹਾਂ ਇਹ ਵਾਲੀ ਕੋਟੀ, ਠੀਕ ਹੈ। ਇਸ ਤੋਂ ਜ਼ਿਆਦਾ ਕੋਈ ਫਾਇਦਾ ਨਹੀਂ ਕਰ ਸਕਦਾ।
ਹਾਂਜੀ, ਨੈਕਸਟ ਕਲਰ ਆ ਜਾਏਗਾ ਜੀ ਇਹ ਵਾਲਾ, ਠੀਕ ਹੈ, ਰੈੱਡ ਕਲਰ ਹੀ ਆਏਗਾ, ਬਹੁਤ ਸੋਹਣਾ। ਸਾਢੇ ਚਾਰ ਸੌ ਇਹਦਾ ਪ੍ਰਾਈਸ ਲੱਗੇਗਾ। ਸਟੱਫ ਬਹੁਤ ਅੱਛਾ ਹੈ, ਠੀਕ ਹੈ। ਇਹ ਵਾਲੀ ਕੋਟੀ ਵੀ ਇਸੇ ਪ੍ਰਾਈਸ ਦੀ ਹੈ ਜਿਹੜੀ ਮੈਂ ਵੇਅਰ ਕੀਤੀ ਹੋਈ ਆ, ਠੀਕ ਹੈ। ਡਿਜ਼ਾਈਨਿੰਗ ਦਾ ਫਰਕ ਆਏਗਾ, ਬਟ ਇਹੀ ਚੀਜ਼ ਆ, ਠੀਕ ਹੈ। ਲਾਈਟ weight ਜੀਆਂ ਕੋਟੀਆਂ ਥੋੜੀਆਂ ਪਾਉਣ ਚ ਆਸਾਨੀ ਰਹਿੰਦੀ ਆ, ਹੈਵੀ ਹੈਵੀ ਫੀਲ ਨਹੀਂ ਹੁੰਦਾ। ਔਰ ਸਾਈਜ਼ ਇਹਦਾ ਐਲ ਸਾਈਜ਼ ਆਏਗਾ। ਜੇ ਤੁਸੀਂ ਕਹਿੰਦੇ ਤਾਂ ਮੈਂ ਵੇਅਰ ਕਰਕੇ ਦਿਖਾ ਦਿੰਦੀ ਹਾਂ। ਹਾਂਜੀ ਜੀ, ਇਹ ਆਏਗੀ ਸਾਢੇ ਚਾਰ ਸੌ ਵਾਲੀ ਕੋਟੀ ਦੀ ਫਿਟਿੰਗ। ਓਕੇ, ਮੈਨੂੰ ਥੋੜੀ ਜਿਹੀ ਇਹ ਟਾਈਟ ਆ, ਟਾਈਟ ਮਤਲਬ ਬਟਨ ਥੋੜੇ ਰਹਿ ਜਾਂਦੇ, ਇਸ ਤਰ੍ਹਾਂ ਬੰਦ ਹੋ ਜਾਂਦੇ ਆ, ਬਟ ਥੋੜੇ ਖਿੱਚੇ ਜਾਂਦੇ ਆ। ਐਲ ਸਾਈਜ਼ ਵਾਲਾ ਮੇਰੇ ਤੋਂ ਥੋੜਾ ਸਲਿਮ ਹੋਏਗਾ, ਉਹਨੂੰ ਆ ਜਾਏਗੀ, ਬਟ ਬਹੁਤ ਹੀ ਪਿਆਰੀ ਲੱਗੀ ਹੈ। ਲੁੱਕ ਵਾਈਜ਼ ਵੀ ਬਹੁਤ ਪਿਆਰੀ ਹੈ ਔਰ ਕਲਰ ਵੀ ਬਹੁਤ ਹੀ ਪਿਆਰਾ ਹੈ। ਹਰ ਸੂਟ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਤਾਂ ਇਸ ਕਰਕੇ ਪਾ ਕੇ ਦਿਖਾ ਰਹੀ ਹਾਂ ਕਿਉਂਕਿ ਜਦੋਂ ਤੁਹਾਡੇ ਘਰ ਚੀਜ਼ ਪਹੁੰਚ ਜਾਏਗੀ, ਉਸ ਤੋਂ ਬਾਅਦ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਤੁਸੀਂ ਪਹਿਲਾਂ ਹੀ ਸਾਰਾ ਕਨਫਰਮ ਕਰੋ, ਸਾਈਜ਼ ਦਾ, ਕਲਰ ਦਾ, ਜੋ ਵੀ ਹੈ ਤੁਸੀਂ ਪਹਿਲਾਂ ਕਨਫਰਮ ਕਰ ਸਕਦੇ ਹੋ, ਠੀਕ ਹੈ ਜੀ। ਔਰ ਪ੍ਰਾਈਸ ਲੱਗੇਗਾ ਜੀ ਰੈੱਡ ਕੋਟੀ ਦਾ ਵੀ ਸਾਢੇ ਚਾਰ ਸੌ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਰੈੱਡ ਕਲਰ ਨਹੀਂ ਆ, ਇਹ ਬਹੁਤ ਹੀ ਸੋਹਣਾ ਕਲਰ ਆ, ਪਿੰਕ ਜੀ ਸ਼ੇਡ ਆ ਔਰ ਬਹੁਤ ਪਿਆਰਾ ਕਲਰ ਆ, ਠੀਕ ਆ। ਇਹਦੇ ਪੈਚ ਵਰਕ ਦਾ ਕੰਮ ਹੋਇਆ ਗਲੇ ਦੇ ਉੱਪਰ, ਠੀਕ ਹੈ। ਇਹ ਸਾਈਜ਼ ਮੈਨੂੰ ਕੰਫਰਟੇਬਲ ਆ ਜਾਏਗਾ ਮੇਰੇ ਹਿਸਾਬ ਨਾਲ, ਉਹ ਥੋੜਾ ਛੋਟਾ ਸੀਗਾ ਸਾਈਜ਼। ਔਰ ਬਹੁਤ ਪਿਆਰਾ ਜਿਹਾ ਕਲਰ ਆ, ਬਹੁਤ ਪਿਆਰੇ ਪੀਸ ਆ, ਪਾਏ ਹੋਏ ਬਹੁਤ ਸੋਹਣੇ ਲੱਗਦੇ ਆ। ਪ੍ਰਾਈਸ ਬਿਲਕੁਲ ਤੁਹਾਨੂੰ ਜੈਨੂਅਲ ਲਾ ਰਹੇ ਆ, ਓਕੇ। ਇਸ ਤੋਂ ਘੱਟ ਪ੍ਰਾਈਸ ਕੋਈ ਨਹੀਂ ਲਗਾ ਸਕਦਾ। ਸਿਰਫ ਤੇ ਸਿਰਫ ਸਾਢੇ ਚਾਰ ਸੌ ਵਿਦ ਸ਼ਿਪਿੰਗ ਤੁਹਾਡੇ ਘਰ ਪਹੁੰਚ ਜਾਏਗੀ ਕੋਟੀ। ਨੈਕਸਟ ਪੀਸ ਜੀ ਆ ਗਿਆ ਇਹ ਵਾਲਾ। ਇਹ ਵੀ ਬਹੁਤ ਪਿਆਰਾ ਪੀਸ ਆ, ਬਹੁਤ ਸਾਰੇ ਪੀਸ ਇਹਦੇ ਨਾਲ ਦੇ ਸੇਲ ਕੀਤੇ ਹੋਏ ਆ। ਕਲਰ ਵੀ ਇਹਦੇ ਵਿੱਚ ਬਲੈਕ ਕਲਰ ਸੀਗਾ, ਮੈਰੂਨ ਕਲਰ ਸੀ, ਬਹੁਤ ਪਿਆਰੇ ਪੀਸ ਆ ਔਰ ਖੁੱਲਾ ਡੁੱਲਾ ਸਾਈਜ਼ ਆ ਇਹ ਵੀ ਪੀਸ ਤਾਂ। ਹਾਂਜੀ, ਬਹੁਤ ਪਿਆਰੀ ਕੋਟੀ ਹੈ, ਬਹੁਤ ਪਿਆਰੀ ਲੁੱਕ ਵਾਈਜ਼, ਕਲਰ ਵਾਈਜ਼, ਹਰ ਤਰੀਕੇ ਨਾਲ ਬਹੁਤ ਪਿਆਰੀ ਨਿੱਘੀ ਕੋਟੀ ਆ। ਡਬਲ ਸਾਈਡ ਪਾਕਟ ਆ ਔਰ ਗਲਾ ਬਹੁਤ ਪਿਆਰਾ ਹੈ ਔਰ ਨਿੱਘੀ ਨਿੱਘੀ ਕੋਟੀ, ਠੀਕ ਹੈ। ਬਾਜੂ ਬੂਜੂ ਕਾਫੀ ਲੰਬੇ ਆ, ਠੀਕ ਹੈ। ਔਰ ਓਨਲੀ ਫੋਰ ਚਾਰ ਸੌ ਪੰਜਾਹ, ਸਾਢੇ ਚਾਰ ਸੌ ਚ ਤੁਹਾਡੇ ਘਰ ਪਹੁੰਚ ਜਾਏਗੀ ਕੋਟੀ, ਠੀਕ ਹੈ ਜੀ। ਹਾਂਜੀ, ਨੈਕਸਟ ਪੀਸ ਆ ਗਿਆ ਜੀ ਬਲੂ ਕਲਰ ਦਾ। ਇਹਦੇ ਨਾਲ ਦੀ ਤੇ ਮੇਰੇ ਕੋਲ ਬਲੈਕ ਕਲਰ ਦੀ ਹੈਗੀ ਆ। ਬਹੁਤ ਪਿਆਰਾ ਜਿਹਾ ਪੀਸ ਆ, ਡਿਜ਼ਾਈਨਿੰਗ ਬੈਕ ਸਾਈਡ ਵੀ ਆਏਗੀ। ਇਹ ਵੀ ਹੋਲਡ ਦੇ ਚੱਕਰ 'ਚ ਹੀ ਕੋਟੀ ਰਹਿ ਗਈ ਆ, ਠੀਕ ਆ। ਅਦਰਵਾਈਜ਼ ਇਹਦੇ ਕਾਫੀ ਮੈਸੇਜ ਆਏ ਸੀ। ਹਾਫ ਇਹਦੀ ਬਟਨ ਟੇਪ ਲੱਗੀ ਹੋਈ ਆ ਔਰ ਪਾਕਟ ਵੀ ਆ, ਠੀਕ ਹੈ, ਪਾਕਟ ਵੀ ਆ ਦੋਨੋਂ ਸਾਈਡ। ਨੇਵੀ ਬਲੂ ਕਲਰ ਆਏਗਾ, ਓਕੇ, ਨੇਵੀ ਬਲੂ ਕਲਰ ਆ, ਠੀਕ ਆ। ਇਸ ਤਰ੍ਹਾਂ ਇਹ ਬ੍ਰਾਈਟ ਜਿਹਾ ਨੇਵੀ ਬਲੂ ਨਹੀਂ ਹੋਏਗਾ, ਥੋੜਾ ਗ੍ਰੇ ਜਿਹਾ ਕਲਰ ਹੈ ਨਾ ਪੈ ਜਾਂਦਾ, ਗ੍ਰੇ ਨੇਵੀ ਬਲੂ, ਠੀਕ ਹੈ। ਔਰ ਸਾਢੇ ਚਾਰ ਸੌ ਦਾ ਪ੍ਰਾਈਸ ਹੋਏਗਾ।
ਨੈਕਸਟ ਆਏਗਾ ਜੀ ਰੈੱਡ ਕਲਰ, ਸੇਮ ਉਹਦੇ ਨਾਲ ਦਾ, ਨੇਵੀ ਬਲੂ ਦੇ ਨਾਲ ਦਾ ਹੀ ਹੋਏਗਾ ਰੈੱਡ ਕਲਰ, ਠੀਕ ਹੈ। ਬੈਕ ਸਾਈਡ ਸਾਰੀ ਇਹਦੀ ਡਿਜ਼ਾਈਨਰ ਬਣੀ ਹੋਈ ਹੈ ਇਸ ਤਰ੍ਹਾਂ, ਜੇ ਤੁਸੀਂ ਵੇਖ ਸਕਦੇ ਹੋ ਤੇ ਦੇਖੋ, ਬਹੁਤ ਪਿਆਰੀ ਜੀ ਬਣੀ ਹੋਈ ਹੈ, ਜਿਵੇਂ ਕੱਟ ਵਰਕ ਦਾ ਡਿਜ਼ਾਈਨਿੰਗ ਇਹਦੇ ਸਾਰੇ ਬਣੀ ਹੋਈ ਹੈ, ਠੀਕ ਹੈ। ਔਰ ਸਾਢੇ ਚਾਰ ਸੌ ਇਹਦਾ ਪ੍ਰਾਈਸ ਲੱਗੇਗਾ। ਇੱਕ ਪੀਸ ਮੇਰੇ ਕੋਲ ਜੈਕਟ ਆ, ਵਧੀਆ ਵਾਲੀ ਵੂਲ ਆ, ਬਹੁਤ ਸੋਹਣੀ ਇਹਦੀ ਵੂਲ ਆ, ਹਾਂ, ਮਤਲਬ ਸਲੀਵਲੈਸ, ਓਕੇ, ਸਲੀਵਲੈਸ ਜੈਕਟ ਆ ਇੱਕ ਪੀਸ। ਇਹ ਵੀ ਬਹੁਤ ਪਿਆਰਾ ਜਿਹਾ ਪੀਸ ਆ, ਕਲਰ ਬਹੁਤ ਪਿਆਰਾ ਹੈ, ਰੈੱਡ ਮਰੂਨ ਜਿਹਾ ਕਲਰ ਆ, ਠੀਕ ਹੈ। ਔਰ ਸਾਢੇ ਚਾਰ ਸੌ ਇਹਦਾ ਪ੍ਰਾਈਸ ਲੱਗੇਗਾ। ਪਾਕਟ ਲੱਗੀਆਂ ਹੋਈਆਂ ਨੇ, ਠੀਕ ਹੈ। ਕਿਸੇ ਨੇ ਵੀ ਜਿਹਨੂੰ ਚਾਹੀਦੀ ਹੈ, ਉਹ ਸਕਰੀਨਸ਼ਾਟ ਲੈ ਕੇ ਭੇਜ ਸਕਦਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਸਕਦਾ ਹੈ। ਨੈਕਸਟ ਪੀਸ ਆ ਗਿਆ ਆਪਣੇ ਸਾਢੇ ਪੰਜ ਸੌ ਪ੍ਰਾਈਸ ਦੇ, ਠੀਕ ਹੈ। ਹਲੋ ਜੀ, ਇਹ ਆ ਗਿਆ ਪਿੰਕ ਕਲਰ। ਇਹ ਬਹੁਤ ਸਾਈਜ਼ ਖੁੱਲੇ ਡੁੱਲੇ, ਮਤਲਬ ਇਹ ਮੈਨੂੰ ਬਹੁਤ ਵਧੀਆ ਆ ਜਾਣਗੇ, ਖੁੱਲੇ ਡੁੱਲੇ ਹੀ ਆਣਗੇ, ਟਾਈਟ ਨਹੀਂ ਹੋਣਗੇ, ਠੀਕ ਆ। ਤੇ ਪੀਸ ਵੀ ਬਹੁਤ ਪਿਆਰਾ, ਕਲਰ ਵੀ ਬਹੁਤ ਪਿਆਰਾ, ਪਾਏ ਹੋਏ ਬਹੁਤ ਸੋਹਣੇ ਲੱਗਦੇ ਆ। ਇਸ ਤਰ੍ਹਾਂ ਚੀਜ਼ ਦੇਖਣ 'ਚ ਤੇ ਵੇਅਰ ਕਰਨ 'ਚ ਕਾਫੀ ਫਰਕ ਹੋ ਜਾਂਦਾ, ਠੀਕ ਹੈ। ਸਾਢੇ ਪੰਜ ਸੌ ਇਹਦਾ ਪ੍ਰਾਈਸ ਹੋਏਗਾ ਵਿਦ ਸ਼ਿਪਿੰਗ, ਠੀਕ ਜੀ। ਨੈਕਸਟ ਪੀਸ ਆ ਗਿਆ ਪਿੰਕ ਕਲਰ। ਇਹ ਵੀ ਸਟੱਫ ਬਹੁਤ ਅੱਛੇ ਵਾਲਾ ਹੈ, ਠੀਕ ਹੈ। ਬਹੁਤ ਸੋਹਣਾ ਸਟੱਫ ਹੈ ਇਹਦਾ ਔਰ ਇਹਦਾ ਪ੍ਰਾਈਸ ਵੀ ਲੱਗੇਗਾ ਸਾਢੇ ਪੰਜ ਸੌ। ਇਹਦੇ ਵਿੱਚ ਵੀ ਉਸ ਦਿਨ ਆਪਣੇ ਕੋਲ ਦੋ ਪੀਸ ਸੀ, ਇੱਕ ਪੀਸ ਸੇਲ ਹੋ ਗਿਆ। ਇਹ ਸਟ੍ਰੈਚੇਬਲ ਪੀਸ ਨਹੀਂ ਹੈ, ਠੀਕ ਹੈ। ਇਹ ਜਾਂ ਤੇ ਬਹੁਤ ਪਤਲੀ ਕੁੜੀ ਨੂੰ ਆਏਗਾ ਜਾਂ ਫਿਰ ਮਤਲਬ ਸਟ੍ਰੈਚ ਨਹੀਂ ਹੋਏਗਾ, ਮਤਲਬ ਜ਼ਿਆਦਾ ਹੈਵੀ ਨੂੰ ਨਹੀਂ ਆਏਗਾ। ਐਲ ਸਾਈਜ਼ ਤੱਕ ਆਏਗਾ, ਉਸ ਤੋਂ ਬਾਅਦ ਇਹ ਨਹੀਂ ਆਏਗਾ। ਜਿਨ੍ਹਾਂ ਦੀ ਇਹ ਚੀਜ਼ ਭਾਰੀ ਹੋਏਗੀ, ਉਹਨਾਂ ਨੂੰ ਇਹ ਸਟ੍ਰੈਚ ਨਹੀਂ ਹੋਏਗਾ, ਨਹੀਂ ਆਏਗਾ। ਬਟ ਬਹੁਤ ਪਿਆਰਾ ਪੀਸ ਹੈ, ਲੁੱਕ ਵਾਈਜ਼ ਬਹੁਤ ਪਿਆਰਾ। ਨੇਵੀ ਬਲੂ ਕਲਰ ਆ, navy blue grey colour, okay, ਸਾਢੇ ਪੰਜ ਸੌ ਪ੍ਰਾਈਸ। ਨੈਕਸਟ ਆ ਗਿਆ ਜੀ ਇਹ, ਠੀਕ ਹੈ। ਇਹਦੇ ਵੀ ਇਸ ਤਰ੍ਹਾਂ ਪੈਚ ਹਨਾ, ਪੈਚ ਵਰਕ ਬਣਿਆ ਹੋਇਆ, ਬਹੁਤ ਪਿਆਰਾ ਪੀਸ ਆ। ਇਹ ਵੀ ਉਹ ਜਿਸ ਤਰ੍ਹਾਂ ਰੈੱਡ ਮੈਂ ਪਾਇਆ ਸੀ ਨਾ, ਉਹਦੇ ਵਾਂਗੂ ਇਹ ਮੈਨੂੰ ਤਾਂ ਨਹੀਂ ਆਏਗਾ, ਥੋੜਾ ਮੈਨੂੰ ਟਾਈਟ ਲੱਗੇਗਾ, ਬਟ ਪੀਸ ਬਹੁਤ ਪਿਆਰਾ ਹੈ। ਐਲ ਸਾਈਜ਼ ਤੱਕ ਇਹ ਆ ਜਾਏਗਾ, ਸਾਢੇ ਪੰਜ ਸੌ ਪ੍ਰਾਈਸ। ਹਾਂਜੀ, ਨੈਕਸਟ ਕੋਟੀ ਆ ਜਾਏਗੀ ਆ ਜੀ। ਇਹ ਵੀ ਰੈੱਡ ਕਲਰ ਦੀ ਆ, ਬਹੁਤ ਪਿਆਰਾ ਪੀਸ ਆ, ਠੀਕ ਹੈ। ਔਰ ਇਹਦਾ ਪ੍ਰਾਈਸ ਵੀ ਲੱਗੇਗਾ ਸਾਢੇ ਪੰਜ ਸੌ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ ਆ, ਬਹੁਤ ਪਿਆਰੀ ਡਿਜ਼ਾਈਨਿੰਗ ਆ ਔਰ ਇਹਦਾ ਪ੍ਰਾਈਸ ਵੀ ਲੱਗੇਗਾ ਸਾਢੇ ਪੰਜ ਸੌ। ਬਟ ਮੈਨੂੰ ਇਹ ਬਹੁਤ ਪਸੰਦ ਲੱਗਣ ਡਈ ਆ ਕੋਟੀ ਦੇਖਦਿਆਂ ਦੇਖਦਿਆਂ। ਜੇ ਕਿਸੇ ਨੇ ਨਹੀਂ ਲਈ ਤੇ ਇਹ ਮੈਂ ਜ਼ਰੂਰ ਲੈ ਲਾਂਗੀ, ਓਕੇ, ਕਿਉਂਕਿ ਮੈਂ ਜਿਹੜੀ ਰੈੱਡ ਕਲਰ ਦੀ ਉਹ ਵੇਅਰ ਕੀਤੀ ਸੀ, ਬਹੁਤ ਪਿਆਰਾ ਲੱਗਦਾ ਪਿਆ ਸੀ ਉਹ ਪੀਸ ਔਰ ਮੇਰੇ ਕੋਲ ਰੈੱਡ ਕੋਟੀ ਹੈ ਵੀ ਨਹੀਂ ਆ ਤੇ ਇਹ ਰੈੱਡ ਕੋਟੀ ਫਿਰ ਮੈਂ ਲੈ ਲਾਂਗੀ। ਇੱਕ ਪੀਸ ਆ ਗਿਆ ਜੀ ਇਹ ਵਾਲਾ ਰੈੱਡ ਦੇ ਵਿੱਚ, ਠੀਕ ਹੈ। ਦੋ ਕਲਰ, ਦੋ ਮਤਲਬ ਸੇਮ ਕਲਰ 'ਚ ਦੋ ਪੀਸ ਆ, ਦੋ ਡਿਜ਼ਾਈਨ ਆ, ਠੀਕ ਹੈ।
ਹਾਂਜੀ, ਮਤਲਬ ਸੇਮ ਕਲਰ 'ਚ ਦੋ ਪੀਸ ਆ, ਅਲੱਗ-ਅਲੱਗ ਇਹਨਾਂ ਦੀ ਡਿਜ਼ਾਈਨਿੰਗ ਆ, ਬੈਕ ਸਾਈਡ ਵੀ ਡਿਜ਼ਾਈਨਿੰਗ ਆ ਔਰ ਪੰਜ ਸੌ ਪੰਜਾਹ ਪ੍ਰਾਈਸ ਲੱਗੇਗਾ। ਹੁਣ ਤਿੰਨ ਪੀਸ ਮੇਰੇ ਕੋਲ ਰਹਿ ਗਏ ਨੇ ਜਿਨ੍ਹਾਂ ਦਾ ਪ੍ਰਾਈਸ ਆਏਗਾ ਛੇ ਸੌ। ਇੱਕ ਪੀਸ ਰਹਿ ਗਿਆ ਜੀ ਇਹ ਵਾਲਾ, ਬਹੁਤ ਮੈਸੇਜ ਆਏ, ਦੂਸਰੇ ਪੀਸ ਇਹਨਾਂ ਚੋਂ ਸੇਲ ਹੋ ਗਏ, ਹੁਣ ਇੱਕੋ ਪੀਸ ਰਹਿ ਗਿਆ। ਥ੍ਰੀ ਐਕਸਲ ਸਾਈਜ਼ ਆ, ਓਕੇ, ਥ੍ਰੀ ਐਕਸਲ ਸਾਈਜ਼ ਆ, ਕਾਫੀ ਖੁੱਲੇ ਡੁੱਲੇ ਬੀਬੀਆਂ ਭੈਣਾਂ ਨੂੰ ਆਏਗਾ, ਠੀਕ ਹੈ। ਜਿਹੜੀਆਂ ਲੈਣਾ ਚਾਹੁੰਦੀਆਂ ਨੇ ਉਹ ਮੈਸੇਜ ਕਰ ਸਕਦੇ ਆ, ਠੀਕ ਹੈ। ਅੱਠ ਅੱਠ ਸੌ ਦਾ ਇਹ ਪੀਸ ਸੇਲ ਕੀਤਾ ਆਪਾਂ ਸੀਜ਼ਨ ਦੇ ਵਿੱਚ, ਤੇ ਹੁਣ ਆਪਾਂ ਕਰ ਰਹੇ ਹਾਂ ਜੀ ਬਹੁਤ ਜ਼ਿਆਦਾ ਡਿਸਕਾਉਂਟ, ਛੇ ਸੌ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗਾ ਥ੍ਰੀ ਐਕਸਲ ਪੀਸ, ਓਕੇ। ਔਰ ਇਹ ਆਪਣੇ ਦੋ ਪੀਸ ਰਹਿ ਗਏ, ਇਹਨਾਂ ਦੇ ਵੀ ਇੰਨਾ ਕੁ ਸਾਈਜ਼ ਕਨਫਰਮੇਸ਼ਨ ਦਾ ਆਇਆ, ਥ੍ਰੀ ਐਕਸਲ, ਡਬਲ ਐਕਸਲ ਜਾਂ ਕੁਛ ਇਸ ਚੱਕਰ 'ਚ, ਹਨਾ। ਤੇ ਹੁਣ ਮੈਂ ਤੁਹਾਨੂੰ ਇਹ ਵੇਅਰ ਕਰਕੇ ਦਿਖਾਉਣੀ ਆ ਕਿ ਇਹ ਸਾਈਜ਼, ਮਤਲਬ ਮੇਰਾ ਸਾਈਜ਼ ਐਕਸਲ ਆ, ਉਸ ਤੋਂ ਬਾਅਦ ਇਹ ਕਿਹਨੂੰ ਆ ਸਕਦੀ ਆ, ਡਬਲ ਐਕਸਲ ਵਾਲੇ ਨੂੰ ਆ ਸਕਦੀ, ਥ੍ਰੀ ਐਕਸਲ ਵਾਲੇ ਨੂੰ ਆ ਸਕਦੀ। ਚਲੋ ਦੇਖਦੇ ਆ। ਹਾਂਜੀ ਜੀ, ਕੋਟੀ ਆਪਾਂ ਵੀਅਰ ਕਰ ਲਈ ਹੋਈ ਆ, ਠੀਕ ਹੈ, ਔਰ ਇਹ ਸਾਈਜ਼ ਖੁੱਲਾ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਜੇ ਕਾਫੀ ਖੁੱਲਾ ਡੁੱਲਾ ਹੈ, ਮਤਲਬ ਥੋੜਾ ਵੱਡਾ, ਮੈਨੂੰ ਤੇ ਕਾਫੀ ਵੱਡਾ ਲੱਗਿਆ, ਮੇਰੇ ਤੋਂ ਦੋ ਨੰਬਰ ਵੱਧ ਵਾਲੇ ਨੂੰ ਆ ਜਾਏਗਾ। ਡਬਲ ਐਕਸਲ ਵਾਲੇ ਨੂੰ ਤੇ ਪਿਊਰੀ ਫਿਟਿੰਗ ਆਏਗੀ ਇਹਦੀ, ਬਹੁਤ ਅੱਛੇ ਵਾਲੀ, ਠੀਕ ਹੈ। ਮੈਨੂੰ ਥੋੜਾ ਲੂਜ਼ ਆ, ਠੀਕ ਹੈ, ਬਾਕੀ ਸਟ੍ਰੈਚੇਬਲ ਹੈਗਾ, ਪਿੱਛੇ ਤੋਂ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਲੂਜ਼, ਠੀਕ ਹੈ। ਫਿਰ ਤੋਂ ਦੋ ਨੰਬਰ ਵੱਧ ਵਾਲੇ ਨੂੰ ਆ ਜਾਏਗਾ ਇਹ, ਕਿਉਂਕਿ ਇਹਦੀ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਸੀ ਕਿ ਸਾਈਜ਼ ਸਾਨੂੰ ਆ ਜਾਏਗਾ, ਸਾਡਾ ਥ੍ਰੀ ਐਕਸਲ ਸਾਈਜ਼ ਆ, ਸਾਡਾ ਫੋਰ ਐਕਸਲ ਸਾਈਜ਼ ਆ। ਉਸ ਚੱਕਰ 'ਚ ਥੋੜਾ ਇਹਦਾ ਇਹੀ ਕਨਫਰਮ ਨਹੀਂ ਹੋਇਆ ਕਿ ਇਹ ਸਾਈਜ਼ ਕਿੰਨਾ ਨੂੰ ਆਏਗਾ। ਔਰ ਇਹਦੇ ਵਿੱਚ ਮੇਰੇ ਕੋਲ ਦੋ ਕਲਰ ਆ, ਓਕੇ, ਔਰ ਸਾਈਜ਼ ਕਾਫੀ ਖੁੱਲਾ ਡੁੱਲਾ ਆ ਲਓ, ਮੋਢਾ ਵੀ ਖੁੱਲ ਜਾਂਦਾ ਔਰ ਵਧੀਆ, ਠੀਕ ਹੈ। ਔਰ ਛੇ ਸੌ ਰੁਪਏ 'ਚ ਤੁਹਾਡੇ ਘਰ ਇਹ ਕੋਟੀ ਪਹੁੰਚ ਜਾਏਗੀ, ਠੀਕ ਹੈ ਜੀ, ਸਿਰਫ ਤੇ ਸਿਰਫ ਛੇ ਸੌ ਰੁਪਏ 'ਚ ਤੁਹਾਡੇ ਘਰ ਇਹ ਕੋਟੀ ਪਹੁੰਚ ਜਾਏਗੀ। ਇਹ ਸੀਗੇ ਜੀ ਆਪਣੇ ਅੱਜ ਦੇ ਕੋਟੀਆਂ ਦੇ ਡਿਜ਼ਾਈਨ, ਕਲਰ ਔਰ ਪ੍ਰਾਈਸ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੈ, ਤੁਸੀਂ ਲੈਣਾ, ਇੱਕ ਸਕਰੀਨਸ਼ਾਟ ਤੇ ਭੇਜਣਾ ਹੈ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। Thank you, ਧੰਨਵਾਦ।